ਸਤਿਕਾਰਯੋਗ ਭਗਵਾਨ ਵਾਲਮੀਕ ਜੀ ਮਹਾਰਾਜ ਜੀਆਂ ਦੇ ਅਸਥਾਨ ਦੇ ਮੁੱਖ ਸੇਵਾਦਾਰ ਬਾਬਾ ਜੀ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ। ਡਾਕਟਰ ਅੰਬੇਡਕਰ ਕਮੇਟੀ ਵੱਲੋਂ ਸਾਥ ਜਿਹੜਾ ਸਾਡੀ ਜਥੇਬੰਦੀ ਨੂੰ ਦਿੱਤਾ ਗਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪੰਜਾਬ ਦੇ ਮਾਲਵੇ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚੇ ਹੋਏ ਸਮੂਹ ਪੇਂਡੂ ਚੌਕੀਦਾਰ ਜਾਂ ਸਾਥੀਓ, ਦਰਜਾ ਬਦਰਜਾ ਜ਼ਿਲ੍ਹਾ ਪ੍ਰਧਾਨ, ਤਹਿਸੀਲ ਪ੍ਰਧਾਨ, ਸਮੂਹ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਥੀਓ, ਅੱਜ ਦਾ ਇਹ ਜਿਹੜਾ ਧਰਨਾ ਹੈ, ਹਰ ਇੱਕ ਸਾਲ ਜ਼ਿਲ੍ਹਾ ਸੰਗਰੂਰ ਦੇ ਵਿੱਚ ਛੱਬੀ ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਆਪਾਂ ਰੱਖਦੇ ਹੁੰਦੇ ਆ। ਸਾਡੇ ਸਤਿਕਾਰਯੋਗ ਵੀਰ ਜੀ ਦੱਸ ਕੇ ਗਏ ਨੇ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਸੰਵਿਧਾਨ ਲਾਗੂ ਹੋਇਆ, ਸਾਨੂੰ ਉਸ ਸਮੇਂ ਤੋਂ ਆਜ਼ਾਦੀ ਪ੍ਰਾਪਤ ਹੋਈ। ਇਹਨਾਂ ਦੇ ਦੱਸਣ ਮੁਤਾਬਕ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਅਸੀਂ ਆਜ਼ਾਦ ਹੋਏ ਗਰੀਬ ਲੋਕ, ਪਰ ਅਸੀਂ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਅਠੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀਆਂ ਦੀ ਲਿਖਤ ਸੰਵਿਧਾਨ ਸੀ ਜਿਹੜਾ ਉਹ ਲਾਗੂ ਹੋਇਆ। ਅਸੀਂ ਪੰਜਾਬ ਦੀਆਂ ਸਰਕਾਰ ਨੂੰ ਜਾਂ ਸੈਂਟਰ ਦੀ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਅੰਗਰੇਜ਼ਾਂ ਦੇ ਅਠਾਰਾਂ ਸੌ ਪਚੱਤਰ ਅਠਾਰਾਂ ਸੌ ਸਤਵੰਜਾ ਦਾ ਚੌਕੀਦਾਰਾ ਰੂਲ ਬਣਿਆ ਹੋਇਆ ਹੈ, ਕੀ ਉਹ ਸੰਵਿਧਾਨ ਤੋਂ ਬਾਹਰ ਜਾ ਕੇ ਸੰਵਿਧਾਨ ਤੋਂ ਬਾਹਰ ਜਾ ਕੇ ਬਣਿਆ ਹੋਇਆ ਹੈ? ਕੀ ਚੌਕੀਦਾਰ ਦੀ ਜਿਹੜੀ ਨਿਯੁਕਤੀ ਆ ਉਹ ਸੰਵਿਧਾਨ ਤੋਂ ਬਾਹਰ ਹੋਈ ਹੋਈ ਹੈ? ਕੀ ਚੌਕੀਦਾਰ ਇੱਕ ਇਨਸਾਨੀਅਤ ਦੇ ਜਾਮੇ ਦੇ ਵਿੱਚ ਨਹੀਂ, ਉਹ ਡੰਗਰਾਂ ਵਾਲੇ ਜਾਮੇ ਦੇ ਵਿੱਚ ਆਇਆ ਹੋਇਆ ਹੈ? ਪੰਜਾਬ ਦੇ ਵਿੱਚ ਅਠੱਤਰ ਸਾਲ ਤੋਂ ਸਰਕਾਰਾਂ ਬਦਲਦੀਆਂ ਆ ਰਹੀਆਂ ਨੇ, ਕਿਸੇ ਵੀ ਸਰਕਾਰ ਨੇ ਅੱਜ ਤੱਕ ਚੌਕੀਦਾਰਾ ਰੂਲ ਅਠਾਰਾਂ ਸੌ ਸਤਵੰਜਾ ਦੇ ਵਿੱਚ ਇੱਕ ਵੀ ਅਮੈਂਡਮੈਂਟ ਪੇਂਡੂ ਚੌਕੀਦਾਰਾਂ ਦੇ ਵਾਸਤੇ ਨਹੀਂ ਕੀਤੀ। ਉੱਨੀ ਸੌ ਪੈਂਹਠ ਦੇ ਵਿੱਚ ਇੱਕ ਵਾਰ ਸੋਧ ਹੋਈ ਆ, ਉਸ ਸੋਧ ਦੇ ਵਿੱਚ ਉਸ ਸਮੇਂ ਦੇ ਵਿੱਚ ਜਦੋਂ ਸੋਧ ਹੋਈ ਉੱਨੀ ਸੌ ਪੈਂਹਠ ਦੇ ਵਿੱਚ, ਉਦੋਂ ਚੌਕੀਦਾਰਾਂ ਦੀ ਜਿਹੜੀ ਤਨਖਾਹ ਸੀ ਉਸ ਸਮੇਂ ਪਤਾ ਨਹੀਂ ਸੌ ਡੇਢ ਸੌ ਰੁਪਈਆ ਕੋਈ ਬੰਨੀ ਹੋਈ ਸੀ ਇਹਨਾਂ ਨੇ, ਪਰੰਤੂ ਉਸ ਤੋਂ ਬਾਅਦ ਚ ਅੱਜ ਤੱਕ ਇੱਕ ਵੀ ਸੋਧ ਪੇਂਡੂ ਚੌਕੀਦਾਰਾਂ ਰੂਲ ਦੇ ਵਿੱਚ ਨਹੀਂ ਹੋਈ ਹੈਗੀ। ਜਿਹੜੀ ਵੀ ਸਰਕਾਰ ਬਣਦੀ ਹੈ ਉਹ ਗਰੀਬਾਂ ਦੇ ਦਮਗਜਿਆਂ ਤੇ ਬਣਦੀ ਹੈ।
ਇਲੈਕਸ਼ਨਾਂ ਦੇ ਦੌਰਾਨ ਸਾਨੂੰ ਵੱਡੇ ਵੱਡੇ ਸਖਤ ਸਵਾਗ ਨੇ ਜਿਹੜੇ ਉਹ ਸਰਕਾਰਾਂ ਦੇ ਵੱਲੋਂ ਦਿਖਾਏ ਜਾਂਦੇ ਨੇ। ਹਰ ਇੱਕ ਸਰਕਾਰ ਗਰੀਬਾਂ ਦੇ ਸਿਰਾਂ ਦੇ ਉੱਤੇ ਬਣਦੀ ਹੈ। ਅਸੀਂ ਉਸ ਸਮੇਂ ਦੇ ਵਿੱਚ ਇਹ ਭੁੱਲ ਜਾਂਦੇ ਹਾਂ ਕਿ ਅਸੀਂ ਆਪਣੇ ਆਉਣ ਵਾਲੇ ਭਵਿੱਖ ਬਾਰੇ ਜਾਂ ਆਉਣ ਵਾਲੀ ਪੀੜ੍ਹੀ ਦੇ ਬਾਰੇ ਅਸੀਂ ਨੇ ਕੀ ਕਰਨਾ ਹੈ। ਚੌਕੀਦਾਰ ਸਾਥੀਓ, ਅਸੀਂ ਸੌ ਦਾ ਸੌ ਪਰਸੈਂਟ ਐਸਸੀ ਵਰਗ ਨਾਲ ਸੰਬੰਧਿਤ ਲੋਕ ਹਾਂ। ਅੱਜ ਤੱਕ ਅਸੀਂ ਇਸ ਵਿਚਾਰ ਤੇ ਨਹੀਂ ਗਏ ਹੈਗੇ ਕਿ ਸਾਡੀ ਵੋਟ ਦਾ ਅਹਿਮੀਅਤ ਕੀ ਹੈ, ਸਾਡੀ ਵੋਟ ਦਾ ਮੁੱਲ ਕੀ ਹੈ। ਅਸੀਂ ਉਹਨਾਂ ਸਮਾਂ ਦੇ ਵਿੱਚ ਇੱਕ ਜਨਰਲ ਵਰਗ ਦਾ ਬੰਦਾ ਆਦੇ ਸਾਰੇ ਕਹਿੰਦੇ ਨੇ ਵੀ ਚਾਚਾ ਜੀ ਤੁਸੀਂ ਆ ਕੇ ਫਿਕਰ ਨਾ ਕਰੋ, ਵੋਟ ਤਾਂ ਪੈ ਜਾਊਗੀ। ਤੁਸੀਂ ਕਦੇ ਆਪਣੇ ਭਵਿੱਖ ਬਾਰੇ ਸੋਚਿਆ ਵੀ ਕੀ ਚਾਚੇ ਦੀਆਂ ਦੋ ਰੋਟੀਆਂ ਜਾਂ ਨੀਰੇ ਦੀ ਪੰਡ ਜਾਂ ਇੱਕ ਬੋਤਲ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਕੋਈ ਇਨਸਾਫ ਦਵਾ ਦੂ? ਕਦੇ ਸੋਚਿਆ ਕਿਸੇ ਨੇ? ਅੱਜ ਤੱਕ ਕਿਸੇ ਸਰਕਾਰ ਨੇ ਇਲੈਕਸ਼ਨ ਤੋਂ ਬਾਅਦ ਤੁਹਾਡੇ ਬਾਰੇ ਦੇ ਵਿੱਚ ਸੋਚਿਆ? ਆਹ ਹੁਣ ਸਰਕਾਰ ਬਣੀ ਹੈ, ਬਿਲਕੁਲ ਬਦਲਾਅ ਦੇ ਨਾਂ ਤੇ ਸਰਕਾਰ ਬਣੀ। ਹਰ ਇੱਕ ਬੰਦੇ ਨੂੰ ਆਸਾਂ ਉਮੀਦਾਂ ਸੀ ਕਿ ਹੋ ਸਕਦਾ ਸ਼ਾਇਦ ਬਦਲਾਅ ਸਾਡਾ ਹੋ ਜੇ, ਪਰ ਇਸ ਸਰਕਾਰ ਨੇ ਵੀ ਸਾਡੇ ਨਾਲ ਉਹੀ ਜੱਗੋ ਤੇਰਵੀਂ ਕਰੀ। ਪੰਜਾਬ ਸਰਕਾਰ ਚਾਰ ਸਾਲ ਲਗਾਤਾਰ ਇਹ ਝੂਠੇ ਵਾਅਦੇ ਤੇ ਸਾਨੂੰ ਰੱਖਦੀ ਰਹੀ ਕਿ ਚੌਕੀਦਾਰਾਂ ਦੀ ਜਿਹੜੀ ਤਨਖਾਹ ਹੈ ਉਹ ਬਕਾਇਦਾ ਤੌਰ ਤੇ ਵਧਾਈ ਜਾਊਗੀ, ਘੱਟ ਤੋਂ ਘੱਟ ਡੀਸੀ ਰੇਟ ਜਾਂ ਹਰਿਆਣਾ ਪੈਟਰਨ ਦੇ ਉੱਤੇ ਕੀਤੀ ਜਾਊਗੀ। ਪਰ ਇਸ ਸਰਕਾਰ ਨੇ ਤਿੰਨ ਮਾਰਚ ਨੂੰ ਸਾਡੇ ਨਾਲ ਉਹੀ ਧੋਖਾ ਕੀਤਾ ਜੋ ਪਿਛਲੀਆਂ ਸਰਕਾਰਾਂ ਸਾਡੇ ਨਾਲ ਧੋਖਾ ਕਰਦੀਆਂ ਸੀ। ਇਸ ਸਰਕਾਰ ਨੇ ਸਾਢੇ ਬਾਰਾਂ ਤੋਂ ਲੈ ਕੇ ਪੰਦਰਾਂ ਸੌ ਰੁਪਈਆ ਕਰਕੇ ਢਾਈ ਸੌ ਰੁਪਈਆ ਵਧਾ ਕੇ ਸਾਡੇ ਨਾਲ ਉਹੀ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਆ ਉਹ ਕੀਤਾ। ਸਮੂਹ ਚੌਕੀਦਾਰ ਸਾਥੀਓ, ਅਸੀਂ ਤੁਹਾਨੂੰ ਵਾਰ-ਵਾਰ ਇਸੇ ਕਰਕੇ ਬੇਨਤੀ ਕਰਦੇ ਕਿ ਆਪੋ ਆਪਣੀਆਂ ਜ਼ਮੀਰਾਂ ਨੂੰ ਜਗਾਓ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਸ ਕਰਕੇ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਅਸੀਂ ਸਰਕਾਰ ਨੂੰ ਦੱਸ ਦਈਏ ਜਿਹੜੇ ਦਮਗਜਾਂ ਦੇ ਉੱਤੇ ਤੁਸੀਂ ਬਣੇ ਹੋ ਜਾਂ ਤਾਂ ਪਰਸੋਂ ਨੂੰ ਜਿਹੜਾ ਪ੍ਰੋਗਰਾਮ ਹੋ ਰਿਹਾ ਛੱਬੀ ਜਨਵਰੀ ਦਾ, ਇਹਦੇ ਉੱਤੇ ਬਹੁਤ ਵੱਡੇ ਵੱਡੇ ਇਹਨਾਂ ਨੇ ਪੁਲ ਬੰਨ੍ਹਣੇ ਨੇ, ਵਾਅਦੇ ਨੇ, ਗੱਲਾਂ ਨੇ, ਪਰ ਤੁਹਾਡੇ ਵਾਸਤੇ ਕੀ ਕਰਿਆ ਹੋਇਆ? ਅਸੀਂ ਬੱਸਾਂ ਦੇ ਵਿੱਚ ਬੈਠਦੇ ਹਾਂ, ਇੱਕ ਜਨਰਲ ਬੰਦਾ ਬੱਸ ਲਿਆ ਕੇ ਖੜਾਉਂਦਾ, ਅਸੀਂ ਬੱਸਾਂ ਭਰ ਭਰ ਕੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਭੇਜਦੇ ਹਾਂ। ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਵੀ ਅਸੀਂ ਇਹਨਾਂ ਨੂੰ ਮੋੜ ਕੇ ਜਵਾਬ ਦੇ ਦਈਏ। ਸੌ ਪਰਸੈਂਟ ਐਸਸੀ ਵਰਗ ਨਾਲ ਸੰਬੰਧਿਤ ਅਸੀਂ ਲੋਕ, ਸਰਕਾਰਾਂ ਬਣਾਉਣ ਦੇ ਅਸੀਂ ਕਾਬਲ ਲੋਕ, ਪਰ ਅਸੀਂ ਅੱਜ ਆਏ ਹਾਂ ਭਿਖਾਰੀ। ਅਸੀਂ ਭਿਖਾਰੀਆਂ ਦੀ ਜ਼ਿੰਦਗੀ ਆ ਜਿਹੜੀ ਬਸਰ ਕਰ ਰਹੇ ਹਾਂਗੇ।
ਚੌਕੀਦਾਰ ਸਾਥੀਓ, ਜਿੰਨਾ ਚਿਰ ਤੁਸੀਂ ਆਪਣੀਆਂ ਜ਼ਮੀਰਾਂ ਨੂੰ ਨਹੀਂ ਜਗਾਉਂਦੇ ਔਰ ਤੁਸੀਂ ਆਪਣੇ ਆਉਣ ਵਾਲੀ ਪੀੜ੍ਹੀ ਦੇ ਸੰਬੰਧ ਦੇ ਵਿੱਚ ਕੁਝ ਸੋਚਦੇ ਨਹੀਂ, ਜਾਂ ਤੁਸੀਂ ਆਪਣੇ ਭਵਿੱਖ ਨੂੰ ਤੈਅ ਆਪ ਨਹੀਂ ਕਰ ਸਕਦੇ, ਤੁਸੀਂ ਜਿੱਤ ਨਹੀਂ ਪ੍ਰਾਪਤ ਕਰ ਸਕਦੇ। ਬਾਈ ਦੱਸ ਕੇ ਗਿਆ ਹੁਣ ਵੀ ਆਪਣੇ ਹੱਕ ਲੈਣ ਦੇ ਵਾਸਤੇ ਆਪਾਂ ਨੂੰ ਲੜਾਈ ਹੈ ਜਿਹੜੀ ਉਹ ਲੜਨੀ ਪੈਣੀ ਆ। ਜੇ ਤੁਸੀਂ ਕਹੋ ਵੀ ਕੱਲਾ ਮਾਝੀ ਲੜਾਈ ਲੜ ਜੂ, ਮੈਂ ਅਗਵਾਈ ਜ਼ਰੂਰ ਕਰ ਸਕਦਾ ਪਰ ਮੈਂ ਲੜਾਈ ਨਹੀਂ ਲੜ ਸਕਦਾ, ਕਿਉਂਕਿ ਲੜਾਈ ਹੈ ਜਿਹੜੀ ਵੱਡੀ ਹੈ। ਬਾਰਾਂ ਹਜ਼ਾਰ ਪਰਿਵਾਰ ਪੰਜਾਬ ਦੇ ਵਿੱਚ ਚੌਕੀਦਾਰ ਹੈ, ਬਾਰਾਂ ਹਜ਼ਾਰ ਪਰਿਵਾਰ ਅਠੱਤਰ ਸਾਲਾਂ ਦੇ ਵਿੱਚੋਂ ਬਾਰਾਂ ਸੌ ਰੁਪਈਏ ਤੇ, ਕਿੱਡੀ ਸ਼ਰਮ ਦੀ ਗੱਲ ਹੈ। ਅਠੱਤਰ ਸਾਲਾਂ ਦੇ ਵਿੱਚ ਅਸੀਂ ਆ ਪੰਦਰਾਂ ਸੌ ਰੁਪਈਏ ਦੇ ਉੱਤੇ ਆਏ ਹਾਂ। ਅਠੱਤਰ ਸਾਲ, ਅਠੱਤਰ ਸਾਲ। ਆ ਪੰਜਾਬ ਪੁਲਿਸ ਦੇ ਸਾਡੇ ਜਵਾਨ ਸਾਥੀ ਖੜੇ ਨੇ, ਸਤਿਕਾਰਯੋਗ ਨੇ। ਇਹਨਾਂ ਦੇ ਨਾਲ ਅੱਗੇ ਕਹਿੰਦੇ ਹੁੰਦੇ ਸੀ, ਕਹਿੰਦੇ ਪੰਜਾਬ ਪੁਲਿਸ ਔਰ ਪੇਂਡੂ ਚੌਕੀਦਾਰ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਉਹਨਾਂ ਸਮਿਆਂ ਦੇ ਵਿੱਚ ਜਨਮ ਔਰ ਮੌਤ ਦੇ ਸਰਟੀਫਿਕੇਟ ਪਿੰਡਾਂ ਦੇ ਚੌਕੀਦਾਰਾਂ ਕੋਲੇ ਹੁੰਦੇ ਸੀ। ਚੌਕੀਦਾਰ ਪਿੰਡ ਦੇ ਵਿੱਚੋਂ ਬੱਚੇ ਦੇ ਜਨਮ ਦੀ ਤਰੀਕ ਲਿਖ ਕੇ ਉਹ ਥਾਣੇ ਜਾਂਦਾ ਸੀ, ਹੈੱਡ ਮੁਨਸ਼ੀ ਉਹਨਾਂ ਤੇ ਮੋਹਰ ਲਾ ਕੇ ਚੌਕੀਦਾਰ ਨੂੰ ਸਰਟੀਫਿਕੇਟ ਸੀ ਜਿਹੜਾ ਇਸ਼ੂ ਕਰਦਾ ਸੀ। ਪਰੰਤੂ ਦੋ ਹਜ਼ਾਰ ਚਾਰ ਦੇ ਵਿੱਚ ਸਾਡੇ ਉਹ ਨੌ ਮਾਸ ਦੇ ਰਿਸ਼ਤੇ ਨੂੰ ਉਹਨਾਂ ਨੇ ਤੋੜ ਕੇ ਅੱਜ ਅਰਥੀਆਂ ਦੇ ਉੱਤੇ ਪਾਇਆ ਹੋਇਆ। ਉਹ ਦੋ ਹਜ਼ਾਰ ਚਾਰ ਤੋਂ ਚੌਕੀਦਾਰ ਦਾ ਰੂਲ ਜਿਹੜਾ ਸੀ ਸਾਡਾ, ਉਹ ਬਿਲਕੁਲ ਭੰਗ ਕਰਕੇ ਇਹਨਾਂ ਨੇ ਜਮੀ ਰੱਦੀ ਦੀ ਟੋਕਰੀ ਦੇ ਵਿੱਚ ਸਿੱਟਤਾ। ਚੌਕੀਦਾਰ ਜਨਮ ਔਰ ਮੌਤ ਦੇ ਸਰਟੀਫਿਕੇਟ ਦੇ ਨਾਲ ਘੱਟ ਤੋਂ ਘੱਟ ਸੌ ਪੰਜਾਹ ਰੁਪਈਆ ਉਸ ਨੂੰ ਬਣਦਾ ਸੀ। ਹਰ ਇੱਕ ਬੰਦਾ ਖੁਸ਼ੀ ਦੇ ਵਿੱਚ ਕੋਈ ਉਸ ਸਮੇਂ ਦੇ ਵਿੱਚ ਵੀਹ ਰੁਪਈਏ, ਕੋਈ ਦਸ ਰੁਪਈਏ, ਜੋ ਪੰਜ ਰੁਪਈਏ, ਜੋ ਵੀ ਉਸ ਸਮੇਂ ਦਾ ਸੀ। ਪਰੰਤੂ ਸਮੇਂ ਸਮੇਂ ਤੇ ਜਾ ਕੇ ਉਹ ਗੱਲਾਂ ਸੀ ਜਿਹੜੀਆਂ ਸਾਡੇ ਵਾਸਤੇ ਸਾਬਤ ਹੁੰਦੀਆਂ ਗਈਆਂ ਜੀਵਨ ਬਸਰ ਕਰਨ ਵਾਸਤੇ। ਪਰੰਤੂ ਸਰਕਾਰ ਨੇ ਫੇਰ ਸਾਨੂੰ ਉਸੇ ਦਲਦਲ ਦੇ ਵਿੱਚ ਧੱਕਤਾ ਲਿਜਾ ਕੇ ਕਿ ਚੌਕੀਦਾਰ ਰੋਟੀ ਕਿਉਂ ਖਾਣ ਲੱਗੇ ਰੱਜ ਕੇ। ਅੱਜ ਤੁਸੀਂ ਇੱਥੇ ਆਏ ਹੋ, ਆਹ ਤੁਹਾਡੀਆਂ ਨੀਲੀਆਂ ਪੀਲੀਆਂ ਪੱਗਾਂ ਸਰਕਾਰਾਂ ਨੂੰ ਬਹੁਤ ਚੁਭਣਗੀਆਂ, ਬੜੇ ਅੱਜ ਤੁਹਾਡੇ ਦਮ ਕਦੇ ਆਹ ਚੌਕੀਦਾਰ ਸਾਥੀ ਬੈਠੇ ਨੇ, ਪੁੱਛ ਲਿਓ। ਅੱਧਿਆਂ ਨੂੰ ਤਾਂ ਪੰਚਾਇਤਾਂ ਨੇ ਰੋਕਿਆ ਹੋਇਆ, ਅੱਧਿਆਂ ਨੂੰ ਨੰਬਰਦਾਰਾਂ ਨੇ ਰੋਕ ਲਿਆ, ਕਿਸੇ ਨੂੰ ਚਾਚਾ ਜੀ ਲੈ ਕੇ ਕਹਿੰਦੇ ਫਿਰੋਜ਼ਪੁਰ ਤੱਕ ਜਾਣਾ, ਮਾੜਾ ਜਿਹਾ ਬਹਿ ਜਾ, ਡੀਸੀ ਦਫ਼ਤਰ ਹੀ ਜਾਣਾ। ਚੌਕੀਦਾਰ ਸਾਥੀ ਉਹਨਾਂ ਦੇ ਨਾਲ ਤਾਂ ਬੈਠ ਸਕਦੇ ਨੇ, ਪਰ ਆਪਣਾ ਹੱਕ ਮੰਗਣ ਵਾਸਤੇ ਇੱਥੇ ਸੜਕ ਤੇ ਨਹੀਂ ਬੈਠ ਸਕਦੇ। ਸਾਰੇ ਕਾਸੇ ਨੂੰ ਛੱਡ ਕੇ ਤੁਸੀਂ ਆਪਣਾ ਹੱਕ ਲੈਣ ਵਾਸਤੇ ਔਰ ਆਪਣੇ ਆਉਣ ਵਾਲੇ ਭਵਿੱਖ ਨੂੰ ਤੈਅ ਕਰੋ। ਆਉਣ ਵਾਲੇ ਭਵਿੱਖ ਦੇ ਵਿੱਚ ਬੱਚੇ, ਅੱਜ ਦਾ ਨੌਜਵਾਨ ਸਾਥੀ ਕੋਈ ਵੀ ਚੌਕੀਦਾਰ ਬਣਨ ਨੂੰ ਤਿਆਰ ਨਹੀਂ ਹੋ ਰਿਹਾ। ਉਹਦਾ ਕਾਰਨ ਮੇਨ ਇਹੀ ਹੈ ਵੀ ਇਹਨਾਂ ਨੂੰ ਜਿਹੜਾ ਰੋਜੀ ਰੋਟੀ ਦਾ ਜਿਹੜਾ ਮਸਲਾ ਹੈ, ਉਹ ਨੌਜਵਾਨਾਂ ਨੂੰ ਦਿਸ ਰਿਹਾ ਹੈ। ਅੱਜ ਇੱਕ ਨੌਜਵਾਨ ਬੀਏ ਕਰਦਾ, ਬੀਐਡ ਕਰਦਾ, ਬੀਐਸਸੀ ਕਰਦਾ, ਉਹ ਨੌਜਵਾਨ ਹਜ਼ਾਰ ਪੰਦਰਾਂ ਸੌ ਰੁਪਏ ਤੇ ਕਿਵੇਂ ਖੜ ਸਕਦਾ? ਜਿਹੜਾ ਬੱਚਾ ਅੱਜ ਕੰਪਿਊਟਰ ਦਾ ਕੋਈ ਕੰਮ ਕਰਦਾ, ਬੀਏ ਕਰੀ ਹੋਈ ਹੈ, ਬੀਐਡ ਕਰੀ ਹੋਈ ਹੈ, ਉਹ ਬੱਚਾ ਇੱਕ ਹਜ਼ਾਰ ਰੁਪਈਆ ਦਿਹਾੜੀ ਬਣਾ ਸਕਦਾ ਹੈ, ਉਹ ਹਜ਼ਾਰ ਜਾਂ ਪੰਦਰਾਂ ਸੌ ਰੁਪਏ ਤੇ ਕਿਵੇਂ ਆ ਜੂ? ਅੱਸੀ ਪਰਸੈਂਟ ਲੋਕ ਅੱਜ ਵੀ ਸਾਡੇ ਵਿੱਚ ਉਹ ਨੇਗੇ ਜਿਹੜੇ ਅੱਸੀ ਅੱਸੀ ਸਾਲ ਦੇ, ਪਚੱਤਰ ਪਚੱਤਰ ਸਾਲਾਂ ਦੇ ਨੇਗੇ। ਪਿੰਡਾਂ ਦੇ ਵਿੱਚ ਅਸੀਂ ਫਾਈਲਾਂ ਅਪਲਾਈ ਕਰਾਉਣੇ ਆ, ਸਾਰਿਆਂ ਤੋਂ ਵੱਧ ਜਨਰਲ ਵਰਗ ਦੀ ਸੋਚ ਇੱਕ ਹੈ ਕਿ ਜਿਹੜਾ ਵੀ ਬੰਦਾ ਬਣਾਉਣਾ ਬਿਲਕੁਲ ਅਨਪੜ੍ਹ ਚੌਕੀਦਾਰ ਬਣਾਓ। ਉਸ ਚੌਕੀਦਾਰ ਨੂੰ ਬਣਾਓ ਜਿਹੜਾ ਅੰਗੂਠਾ ਲਾਵੇ ਔਰ ਨਾ ਕੁਛ ਪੜ੍ਹੇ ਨਾ ਪੁੱਛੇ। ਚੌਕੀਦਾਰ ਸਾਥੀਓ, ਆਪਾਂ ਆਪਣੇ ਬੱਚਿਆਂ ਨੂੰ ਸਾਰੇ ਚੌਕੀਦਾਰਾਂ ਦੇ ਰੂਲਾਂ ਬਾਰੇ ਜਾਣਕਾਰੀ ਦਿਓ, ਚੌਕੀਦਾਰ ਦੀ ਪਾਵਰ ਵਾਸਤੇ ਦਿਓ। ਪੰਜਾਬ ਦੇ ਵਿੱਚ ਸਰਕਾਰਾਂ, ਹਰ ਇੱਕ ਸਰਕਾਰ ਬਣਦੀ ਹੈ, ਕਿਸੇ ਵੀ ਸਰਕਾਰ ਨੇ ਅੱਜ ਤੱਕ ਚੌਕੀਦਾਰ ਪੇਂਡੂ ਚੌਕੀਦਾਰ ਵੈਲਫੇਅਰ ਬੋਰਡ ਨਹੀਂ ਬਣਾਇਆ ਹੈਗਾ। ਕਿਸੇ ਵੀ ਸਰਕਾਰ ਨੇ ਚੌਕੀਦਾਰਾਂ ਵੈਲਫੇਅਰ ਬੋਰਡ ਅਗਰ ਬਣਦਾ ਤਾਂ ਹਰ ਇੱਕ ਚੌਕੀਦਾਰ ਦੀ ਮਦਦ ਹੈ ਜਿਹੜੀ ਉਸ ਬੋਰਡ ਦੇ ਵੱਲੋਂ ਕੀਤੀ ਜਾਣੀ ਹੈ। ਅੱਜ ਮੈਂ ਦਾਅਵੇ ਨਾਲ ਕਹਿ ਸਕਦਾ, ਮੈਂ ਪੰਜਾਬ ਦੇ ਵਿੱਚ ਜਾ ਰਿਹਾ, ਪੰਜਾਹ ਪਰਸੈਂਟ ਚੌਕੀਦਾਰਾਂ ਦੇ ਘਰ ਨੇ ਜਿਹੜੇ ਉਹ ਲੱਕ ਲੱਕ ਨੀਵੇਂ ਨੇਗੇ ਔਰ ਛੱਤਾਂ ਉਹਨਾਂ ਦੇ ਛੱਤਾਂ ਦੇ ਨਾਲ ਸਿਰ ਲੱਗ ਰਹੇ ਨੇ, ਪਰੰਤੂ ਕਿਸੇ ਵੀ ਪੰਚਾਇਤ ਦਾ ਪੇਂਡੂ ਚੌਕੀਦਾਰਾਂ ਦੇ ਘਰਾਂ ਦੇ ਵੱਲ ਕੋਈ ਧਿਆਨ ਨਹੀਂ ਹੈਗਾ। ਘਰਾਂ ਦੀਆਂ ਆਹ ਹੁਣ ਚੱਲ ਰਹੀਆਂ ਨੇ ਆਪਣੀਆਂ ਨਿਸ਼ਾਨਦੇਹੀਆਂ ਵਿੱਚ, ਕਿਤੇ ਲਾਲ ਲਾਲ ਲਕੀਰਾਂ ਦੀਆਂ ਚੱਲ ਰਹੀਆਂ ਨੇ ਨਿਸ਼ਾਨਦੇਹੀਆਂ, ਕਿਤੇ ਢਾਈ ਢਾਈ ਲੱਖ ਰੁਪਈਆ ਇਹਨਾਂ ਨੂੰ ਜਿਹੜੀ ਉਹ ਚੱਲ ਰਹੀ ਹੈ ਸਕੀਮ ਮੋਦੀ ਵਾਲੀ, ਉਹਦੇ ਵਿੱਚੋਂ ਪੈ ਰਿਹਾ ਗਾਡਰ ਵਾਲਿਆਂ ਵਾਲੀਆਂ ਸਕੀਮਾਂ ਦੇ ਉੱਤੇ, ਪਰੰਤੂ ਚੌਕੀਦਾਰਾਂ ਦੇ ਘਰ ਨਹੀਂ ਉਹਨਾਂ ਦੇ ਵਿੱਚ ਪੈ ਰਹੇ। ਚੌਕੀਦਾਰਾਂ ਦੇ ਫੋਨ ਸਾਡੇ ਕੋਲ ਆ ਰਹੇ ਨੇ ਵੀ ਸਾਡੇ ਨਾਲ ਆਹ ਬਣਿਆ, ਆਹ ਬਣਿਆ। ਉੱਥੇ ਵੀ ਆ ਕੇ ਸਾਡੇ ਨਾਲ ਕੀ ਦੇਖਿਆ ਜਾਂਦਾ? ਉੱਥੇ ਆ ਕੇ ਸਾਡਾ ਪੱਖਪਾਤ ਵੀ ਕਿਹੜੇ ਬੰਦੇ ਨੇ ਸਾਨੂੰ ਵੱਧ ਵੋਟਾਂ ਪਵਾਈਆਂ ਦੀਆਂ, ਕਿਹੜਾ ਬੰਦਾ ਸਾਡੇ ਕੋਲ ਸਾਡੀ ਚਮਚਾਗਿਰੀ ਕਰਦਾ, ਦਿਨ ਰਾਤ ਸਾਡੇ ਭਾਂਡੇ ਧੋਂਦਾ, ਕਿਹੜਾ ਬੰਦਾ ਸਾਡੇ ਮੰਜੇ ਬਿਸਤਰੇ ਚੱਕਦਾ। ਉੱਥੇ ਆ ਕੇ ਫੇਰ ਉਹੀ ਬੰਦਾ ਪਿਆਰਾ ਲੱਗਣ ਲੱਗ ਜਾਂਦਾ ਪੰਚਾਇਤਾਂ ਨੂੰ। ਸੋ ਤੁਹਾਨੂੰ ਜਾਗਣਾ ਪੈਣਾ ਸਾਥੀਓ, ਜੇ ਤੁਹਾਨੇ ਲੈਣੀਆਂ ਨੇ ਨਾ ਆਪਣੀਆਂ ਹੱਕੀ ਮੰਗਾਂ ਜਾਂ ਆਪਣੇ ਹੱਕ ਤੁਹਾਨੇ ਲੈਣੇ ਨੇਗੇ, ਉਹਦੇ ਵਾਸਤੇ ਤੁਹਾਨੂੰ ਜਾਗਣਾ ਹੀ ਪਊਗਾ। ਪੰਜਾਬ ਸਰਕਾਰ ਹਰ ਇੱਕ ਸਾਲ ਪੰਦਰਾਂ ਅਗਸਤ ਵੀ ਮਨਾਉਂਦੀ ਹੈ, ਆਜ਼ਾਦੀ ਦਾ ਦਿਹਾੜਾ। ਅਸੀਂ ਪੰਦਰਾਂ ਅਗਸਤ ਵਾਲੇ ਦਿਨ ਵੀ ਇਹੀ ਇਹਨਾਂ ਦਾ ਪਿੱਟ ਸਿਆਪਾ ਜਿਹੜਾ ਸਰਕਾਰ ਦਾ ਕਰ ਦਿਆਂਗੇ, ਕਾਲੇ ਝੰਡਿਆਂ ਦੇ ਨਾਲ ਰੋਸ ਮਾਰਚ, ਉਹ ਵੀ ਇਸੇ ਕਰਕੇ ਕਰਦਾ ਵੀ ਚੌਕੀਦਾਰ ਦਾ ਅੱਜ ਵੀ ਗੁਲਾਮ ਦਾ ਗੁਲਾਮ ਆ, ਅਠੱਤਰ ਸਾਲਾਂ ਦੇ ਵਿੱਚ ਫੇਰ ਵੀ ਚੌਕੀਦਾਰ ਗੁਲਾਮ ਹੈ। ਆਜ਼ਾਦ ਕਿੱਥੋਂ ਹੋ ਗਿਆ ਚੌਕੀਦਾਰ? ਚੌਕੀਦਾਰ ਸੌ ਦਾ ਸੌ ਪਰਸੈਂਟ ਐਸੀ ਵਰਗ ਨਾਲ ਸੰਬੰਧਿਤ ਆ। ਅਸੀਂ ਇਸ ਗੱਲ ਨੂੰ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਸਾਡਾ ਜਿਹੜਾ ਕੰਮ ਹੈ ਉਹ ਇਸ ਕਰਕੇ ਨਹੀਂ ਬਣਦਾ ਵੀ ਅਸੀਂ ਸਾਰੇ ਦੇ ਸਾਰੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੈ। ਪੰਜਾਬ ਦੇ ਵਿੱਚ ਕਿੱਡੇ ਕਿੱਡੇ ਦੌਰ ਆਏ, ਉੱਨੀ ਸੌ ਚੁਰਾਸੀ ਦਾ ਦੌਰ ਆਇਆ, ਚੁਰਾਨਵੇਂ ਦਾ ਆਇਆ, ਬਾਨਵੇਂ ਦਾ ਆਇਆ। ਸਾਰੇ ਦੌਰਾਂ ਦੇ ਵਿੱਚ ਮਰਨ ਤੋਂ ਪਹਿਲਾਂ ਪੰਜਾਬ ਦਾ ਚੌਕੀਦਾਰ ਆ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਮੂਹਰੇ ਲਗਾਇਆ ਜਾਂਦਾ ਸੀ। ਉਸ ਤੋਂ ਬਾਅਦ ਚ ਹੋਮਗਾਰਡ ਦੇ ਜਵਾਨ ਮੂਹਰੇ ਲਾਏ ਜਾਂਦੇ ਸੀ, ਫਿਰ ਕਿਤੇ ਜਾ ਕੇ ਉਹਨਾਂ ਦਾ ਹੁੰਦਾ ਸੀ। ਉਹਨਾਂ ਸਮਿਆਂ ਦੇ ਵਿੱਚ ਵੀ ਸਾਡੇ ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ ਦੇ ਉੱਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ।